ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਜਾਂਦੀ ਵਾਰ ਦਾ ਸਾਗ। ਇਹ ਸਾਗ ਜਿਹੜਾ ਆ ਆਪਾਂ ਨੂੰ ਬਹੁਤ ਲੱਭ ਲੁੱਭ ਕੇ ਮਿਲਿਆ ਏ। ਦੇਖੋ, ਇਹ ਆਪਾਂ ਹੈਗੀ ਆ ਇੱਕ ਚੀਰਨੀ ਕੁ ਸਾਗ ਦੀ ਹੈਗੀ ਆ, ਤੇ ਥੋੜੇ ਜਿਹੇ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੇ। ਮੇਥੇ ਆਪਾਂ ਜ਼ਿਆਦਾ ਨਹੀਂ ਪਾਉਣੇ ਕਿਉਂਕਿ ਹੁਣ ਹੈ ਮੌਸਮ ਜਿਹੜਾ ਚੇਂਜ ਹੋ ਗਿਆ, ਇਸ ਕਰਕੇ ਨਾ ਥੋੜੇ ਹੀ ਪਾਵਾਂਗੇ ਆਪਾਂ ਮੇਥੇ। ਤੇ ਇਹ ਆਪਾਂ ਨੂੰ ਮਿਲਿਆ ਹੈਗਾ ਜੀ ਬਾਥੂ, ਇਹ ਵੀ ਬਹੁਤ ਨਰਮ ਨਰਮ ਜਿਹਾ ਬਾਥੂ ਆਪਾਂ ਨੂੰ ਮਿਲਿਆ ਏ। ਤੇ ਇੱਕ ਗੁੱਛੀ ਲਈ ਆਪਾਂ ਨੇ ਪਾਲਕ ਦੀ, ਤੇ ਦੇਖੋ ਇੰਨੇ ਹਿਸਾਬ ਦੇ ਨਾਲ ਇੱਕ ਗੁੱਛੀ ਪਾਲਕ ਦੀ ਜਿਹੜੀ ਬਹੁਤ ਆ, ਤੇ ਜ਼ਿਆਦਾ ਆਪਾਂ ਪਾਲਕ ਵੀ ਨਹੀਂ ਪਾਵਾਂਗੇ। ਅਗਰ ਆਪਾਂ ਨੂੰ ਜ਼ਰੂਰਤ ਲੱਗੀ ਤਾਂ ਇਹਦੇ ਵਿੱਚੋਂ ਆਪਾਂ ਅੱਧਾ ਕੁ ਫੁੱਲ ਪੱਤਾ ਗੋਭੀ ਦਾ ਵੀ ਪਾਵਾਂਗੇ। ਪਹਿਲਾਂ ਆਪਾਂ ਇਹ ਕੱਟ ਕੇ ਪਾ ਲਈਏ, ਉਸ ਤੋਂ ਬਾਅਦ ਆਪਾਂ ਫਿਰ ਦੇਖਾਂਗੇ। ਇੱਧਰ ਆਪਾਂ ਪਾਣੀ ਗਰਮ ਹੋਣ ਦੇ ਲਈ ਰੱਖ ਦਿੰਨੇ ਹਾਂ। ਕੁੱਕਰ ਆਪਾਂ ਨੇ ਗੈਸ ਦੇ ਉੱਤੇ ਰੱਖਤਾ, ਇਹਦੇ ਵਿੱਚ ਆਪਾਂ ਇੱਕ ਗੜਬੀ ਦੀ ਪਾਣੀ ਦੀ ਪਾ ਕੇ ਗਰਮ ਹੋਣ ਦੇ ਲਈ ਰੱਖਾਂਗੇ। ਦੇਖੋ, ਜਿੰਨੇ ਨੂੰ ਉਧਰ ਪਾਣੀ ਗਰਮ ਹੁੰਦਾ ਏ, ਇੰਨੇ ਨੂੰ ਆਪਾਂ ਇੱਧਰ ਸਾਗ ਜਿਹੜਾ ਆ ਬਰੀਕ ਬਰੀਕ ਕੱਟ ਲਾਂਗੇ। ਠੰਡੇ ਪਾਣੀ ਵਿੱਚ ਸਾਗ ਨਹੀਂ ਪਾਉਣਾ। ਜਦੋਂ ਪਾਣੀ ਉਬਾਲੇ ਮਾਰਨ ਲੱਗ ਜੂਗਾ, ਉਸ ਤੋਂ ਬਾਅਦ ਆਪਾਂ ਸਾਗ ਜਿਹੜਾ ਆ ਕੁੱਕਰ ਵਿੱਚ ਪਾਵਾਂਗੇ। ਤੇ ਜੇਕਰ ਤੁਹਾਨੂੰ ਮੇਰੀ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਇੱਥੇ ਆਪਾਂ ਸਾਗ ਕੱਟ ਲੈਂਦੇ ਆ। ਇਸ ਮੌਸਮ ਦੇ ਵਿੱਚ ਇਦਾਂ ਹੁੰਦਾ ਆ ਕਿ ਦੋ ਕੁ ਚੀਰਨੀਆਂ ਮਿਲ ਜਵੇ ਤੇ ਆਪਾਂ ਜਿਹੜੇ ਭਾਲ ਜੀ ਆ ਆਪਣੀ ਪੂਰੀ ਕਰ ਲਈਏ। ਤੇ ਤੁਹਾਨੂੰ ਪਤਾ ਸਰਦੀਆਂ ਵਿੱਚ ਤਾਂ ਆਪਾਂ ਖੁੱਲਾ ਬਣਾ ਕੇ ਰੱਖਦੇ ਹੁੰਨੇ ਆ। ਇਹ ਮੌਸਮ 'ਚ ਨਾ ਸਾਗ ਜਿਹੜਾ ਕੋਈ ਵੀ ਚੀਜ਼ ਆ ਜਲਦੀ ਖਰਾਬ ਹੋ ਜਾਂਦੀ ਹੈ। ਵੈਸੇ ਥੋੜੀ ਜਿਹੀ ਚੀਜ਼ ਹੀ ਮਤਲਬ ਬਣਾਈ ਦੀ ਆ ਸਾਗ ਵਗੈਰਾ ਵੀ, ਜਿਵੇਂ ਹੁਣ ਆਪਾਂ ਨੂੰ ਇੰਨਾ ਕੁ ਮਿਲਿਆ ਇਹ ਮਤਲਬ ਇਹ ਇੰਨਾ ਹੀ ਆਪਾਂ ਬਣਾਵਾਂਗੇ। ਜਿੱਦਾਂ ਹੁਣ ਆਪਾਂ ਪਤੀਲੇ ਭਰ ਭਰ ਕੇ ਸਿਆਲਾਂ 'ਚ ਬਣਾ ਲੈਂਦੇ ਹੁੰਦੇ ਆ, ਉੱਦਾਂ ਨਹੀਂ ਹੁਣ ਇੰਨਾ ਨਾ ਹੀ ਵਧੀਆ ਲੱਗਦਾ ਏ ਉਹਨਾਂ ਸਾਗ, ਥੋੜਾ ਹੀ ਬਣਾਏ ਵੇ ਥੋੜਾ ਹੀ ਮਤਲਬ ਵਧੀਆ ਲੱਗਦਾ ਏ। ਇੱਥੇ ਦੇਖੋ ਪਾਣੀ ਜਿਹੜਾ ਆ ਉਬਾਲੇ ਚੰਗੀ ਤਰ੍ਹਾਂ ਦੇ ਨਾਲ ਮਾਰਨ ਲੱਗ ਗਿਆ ਏ ਤੇ ਸਾਗ ਮੈਂ ਕੱਟ ਲਿਆ ਏ। ਜਿੰਨਾ ਕੁ ਸਾਗ ਕੱਟਿਆ ਪਹਿਲਾਂ ਆਪਾਂ ਓਨਾ ਕੁ ਪਾ ਦੇਵਾਂਗੇ। ਸਾਗ ਨੂੰ ਨਾ ਮੈਂ ਚੰਗੀ ਤਰ੍ਹਾਂ ਦੇ ਨਾਲ ਪਹਿਲਾਂ ਹੀ ਧੋ ਲਿਆ ਸੀ, ਕੱਟਣ ਤੋਂ ਪਹਿਲਾਂ ਧੋ ਕੇ ਮੈਂ ਟੋਕਰੀ ਦੇ ਵਿੱਚ ਰੱਖ ਦਿੱਤਾ ਸੀਗਾ। ਅਸੀਂ ਕੱਟ ਕੇ ਸਾਗ ਨਹੀਂ ਧੋਂਦੇ ਕਿਉਂਕਿ ਫਿਰ ਜਿਹੜੇ ਇਹਦੇ ਵਿੱਚ ਤੱਤ ਹੁੰਦੇ ਨੇ ਸਾਰੇ ਨਿਕਲ ਜਾਂਦੇ ਨੇ। ਜਿੰਨਾ ਕੁ ਮੈਂ ਕੱਟਿਆ ਸੀ ਓਨਾ ਕੁ ਸਾਗ ਪਾ ਦਿੱਤਾ ਹੈ ਤੇ ਇਹਨੂੰ ਢੱਕ ਦੇਵਾਂਗੀ ਤੇ ਬਾਕੀ ਦਾ ਸਾਗ ਵੀ ਇਸੇ ਤਰ੍ਹਾਂ ਕੱਟ ਲਵਾਂਗੀ। ਦੇਖੋ, ਵੀਡੀਓ ਨਾ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ, ਸੋ ਮੈਂ ਹੁਣ ਸਾਗ ਜਿਹੜਾ ਆ ਸਾਰਾ ਹੀ ਕੱਟ ਕੇ, ਮਤਲਬ ਜਿੰਨਾ ਕੁ ਕੱਟੀ ਜਾਵਾਂਗੀ ਓਨਾ ਕੁ ਮੈਂ ਕੁੱਕਰ ਵਿੱਚ ਪਾਈ ਜਾਵਾਂਗੀ। ਇੱਕਦਮ ਅਸੀਂ ਸਾਰਾ ਸਾਗ ਨਹੀਂ ਪਾਉਂਦੇ, ਫਿਰ ਗੜਦਵਾ ਜਿਹਾ ਬਣ ਜਾਂਦਾ ਏ, ਪੋਲਾ ਪੋਲਾ ਜਿਹਾ ਨਹੀਂ ਸਾਗ ਰਿੱਝਦਾ ਹੈਗਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਏ, ਜਿਵੇਂ ਸਰਦੀਆਂ 'ਚ ਸਾਗ ਵਗੈਰਾ ਦੀ ਆਪਾਂ ਵੀਡੀਓ ਪਾਈ ਆ ਉਹਦੇ ਵਿੱਚ। ਤੇ ਜਿੰਨਾ ਜਿੰਨਾ ਕੁ ਮੈਂ ਸਾਗ ਕੱਟੀ ਜਾਵਾਂਗੀ ਓਨਾ ਓਨਾ ਕੁ ਆਪਾਂ ਉਹਦੇ ਵਿੱਚ ਪਾਈ ਜਾਵਾਂਗੇ। ਮੈਂ ਕੱਟ ਕੇ ਤੁਹਾਨੂੰ ਦਿਖਾਨੀ ਆ। ਇੱਥੇ ਦੇਖੋ ਸਾਗ ਜਿਹੜਾ ਆ ਆਪਣਾ ਕਿੰਨਾ ਵਧੀਆ ਪੋਲਾ ਪੋਲਾ ਜਿਹਾ ਰਿੱਝਦਾ ਏ। ਇਸ ਤਰੀਕੇ ਰਿੱਝਣਾ ਚਾਹੀਦਾ ਏ, ਤਾਈਓ ਅਸੀਂ ਨਾ ਸਾਗ ਜਿਹੜਾ ਇੱਕਦਮ ਸਾਰਾ ਨਹੀਂ ਪਾਉਂਦੇ, ਥੋੜਾ ਥੋੜਾ ਕਰਕੇ ਪਾਈਦਾ ਏ। ਜਿਵੇਂ ਹੁਣ ਇਹ ਰਿੱਝਣ ਲੱਗ ਗਿਆ, ਇਸ ਤੋਂ ਬਾਅਦ ਜਿੰਨਾ ਕੁ ਕੱਟਿਆ ਏ ਓਨਾ ਕੁ ਆਪਾਂ ਪਾ ਦਾਂਗੇ। ਤੇ ਇਸ ਤਰ੍ਹਾਂ ਬਣਿਆ ਹੋਇਆ ਸਾਗ ਨਾ ਜਿਹੜਾ ਨਾ ਹੀ ਤੇਜ਼ਾਬ ਬਣਾਉਂਦਾ ਹੈ ਤੇ ਨਾ ਹੀ ਜਿਹੜਾ ਆ ਇਹਦੇ ਨਾਲ ਗੈਸ ਵਗੈਰਾ ਬਣਦੀ ਹੈ, ਜਲਣ ਵਗੈਰਾ ਵੀ ਨਹੀਂ ਹੁੰਦੀ। ਇਸ ਤਰ੍ਹਾਂ ਸਾਗ ਜਿਹੜਾ ਆ ਪੋਲਾ ਪੋਲਾ ਰਿੱਝਣਾ ਜ਼ਰੂਰੀ ਹੁੰਦਾ ਏ। ਤੇ ਇਸੇ ਤਰ੍ਹਾਂ ਆਪਾਂ ਢੱਕ ਦਾਂਗੇ ਤੇ ਥੋੜਾ ਜਿਹਾ ਹੋਰ ਉਹ ਵੀ ਕੱਟ ਕੇ ਮੈਂ ਪਾ ਦੇਵਾਂਗੀ।
ਇੱਥੇ ਦੇਖੋ, ਜਿਹੜਾ ਆਪਣੇ ਕੋਲੇ ਬਾਕੀ ਦਾ ਸਾਗ ਰਹਿ ਗਿਆ ਸੀ, ਆਪਾਂ ਉਹ ਵੀ ਪਾ ਦੇਵਾਂਗੇ। ਤੇ ਆਪਾਂ ਪੱਤਾ ਗੋਭੀ ਦਾ ਫੁੱਲ ਜਿਹੜਾ ਆ ਥੋੜਾ ਜਿਹਾ ਹੀ ਇਹਦੇ ਵਿੱਚ ਪਾਵਾਂਗੇ, ਕਿਉਂਕਿ ਸਾਗ ਜਿਹੜਾ ਇਹ ਵਾਧੂ ਆ ਸਾਡੇ ਪਰਿਵਾਰ ਦੇ ਹਿਸਾਬ ਦੇ ਨਾਲ। ਦੇਖੋ, ਆਪਾਂ ਪੱਤਾ ਗੋਭੀ ਦਾ ਫੁੱਲ ਬਸ ਇੰਨਾ ਕੁ ਪਾ ਲਾਂਗੇ, ਬਰੀਕ ਬਰੀਕ ਜਿਹਾ ਕੱਟ ਕੇ ਇਹਨੂੰ ਵੀ ਮੈਂ ਉਹਦੇ ਵਿੱਚ ਹੀ ਪਾ ਦੇਵਾਂਗੀ। ਇੱਥੇ ਦੇਖੋ, ਗੋਭੀ ਮੈਂ ਕੱਟ ਲਈ ਆ ਤੇ ਦੋ ਲਏ ਨੇ ਮੈਂ ਟਮਾਟਰ ਮੀਡੀਅਮ ਜਿਹੇ ਸਾਈਜ਼ ਦੇ, ਇੱਦਾਂ ਉੱਪਰੋਂ ਮੈਂ ਇਹਨਾਂ ਨੂੰ ਕੱਟ ਦਿੱਤਾ ਹੈ। ਇਹ ਵੀ ਆਪਾਂ ਵਿੱਚ ਐਡ ਕਰਾਂਗੇ। ਟਮਾਟਰ ਪਾ ਕੇ ਦੇਖਿਓ ਤੁਸੀਂ, ਸਾਗ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਏ।
ਲੋ ਜੀ, ਆਪਾਂ ਟਮਾਟਰ ਵੀ ਪਾ ਦੇਵਾਂਗੇ ਤੇ ਆਪਾਂ ਥੋੜੀ ਪੱਤਾ ਗੋਭੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ ਕਿਉਂਕਿ ਸਾਡੇ ਹਿਸਾਬ ਨਾਲ ਸਾਗ ਜਿਹੜਾ ਵਾਧੂ ਆ। ਤੇ ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਕੋਲ ਸਾਗ ਜਿਹੜਾ ਘੱਟ ਆ ਤਾਂ ਤੁਸੀਂ ਇੱਕ ਫੁੱਲ ਇਹਦੇ ਵਿੱਚ ਪੱਤਾ ਗੋਭੀ ਦਾ ਪਾ ਸਕਦੇ ਹੋ।
ਇਹਦੇ ਵਿੱਚ ਹੁਣ ਆਪਾਂ ਸਵਾਦ ਅਨੁਸਾਰ ਪਾ ਦੇਵਾਂਗੇ ਜੀ ਨਮਕ। ਨਮਕ ਪਾਉਣ ਤੋਂ ਬਾਅਦ ਇਦਾਂ ਆਪਾਂ ਇਹਨੂੰ ਅੱਧਾ ਕੁ ਢੱਕ ਦਾਂਗੇ ਤੇ ਇਹਨੂੰ ਹਜੇ ਆਪਾਂ ਕੁੱਕਰ ਨੂੰ ਬੰਦ ਨਹੀਂ ਕਰਨਾ, ਹਜੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਪੱਕਣ ਦੇਵਾਂਗੇ। ਇੱਥੇ ਸਾਗ ਨੂੰ ਦੇਖੋ ਪੰਦਰਾਂ ਮਿੰਟ ਹੋ ਚੁੱਕੇ ਆ ਇਸ ਤਰ੍ਹਾਂ ਰਿੱਝਦੇ ਹੋਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲਾ। ਇੱਥੇ ਮੈਂ ਲਸਣ ਛਿੱਲ ਲਿਆ, ਇੱਕ ਪਿਆਜ਼ ਪਾਵਾਂਗੇ। ਪਿਆਜ਼ ਦੇਖੋ ਸਾਗ ਦੇ ਤੜਕੇ ਵਿੱਚ ਜ਼ਿਆਦਾ ਪੈਂਦਾ ਹੈ, ਪਿਆਜ਼ ਜਿਹੜਾ ਆ ਮਤਲਬ ਸਾਗ ਦੇ ਵਿੱਚ ਥੋੜਾ ਪੈ ਕੇ ਹੀ ਸਰ ਜਾਂਦਾ ਹੈ, ਤੜਕੇ 'ਚ ਜ਼ਿਆਦਾ ਪੈਂਦਾ। ਤੇ ਇੱਥੇ ਆਪਾਂ ਅਦਰਕ ਦਾ ਟੁਕੜਾ ਪਾਵਾਂਗੇ ਤੇ ਮਿਰਚਾਂ ਆਪਾਂ ਸਵਾਦ ਅਨੁਸਾਰ ਪਾਵਾਂਗੇ, ਠੀਕ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਸੀ ਤੇ ਇਹਨਾਂ ਨੂੰ ਆਪਾਂ ਹੁਣ ਦਰਦਰਾ ਜਿਹਾ ਪੀਸ ਕੇ ਸਾਗ ਦੇ ਵਿੱਚ ਮਸਾਲਾ ਪਾ ਦੇਵਾਂਗੇ। ਇੱਥੇ ਦੇਖੋ, ਮੈਂ ਮਸਾਲਾ ਜਿਹੜਾ ਆ ਦਰਦਰਾ ਜਿਹਾ ਪੀਸ ਲਿਆ, ਇਹ ਬਹੁਤਾ ਬਰੀਕ ਪੇਸਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਪਾ ਦੇਵਾਂਗੇ ਹੁਣ ਆਪਾਂ ਸਾਗ ਦੇ ਵਿੱਚ। ਇੱਥੇ ਨਾ ਥੋੜਾ ਜਿਹਾ ਪਾਣੀ ਲੈ ਕੇ ਇਹਨੂੰ ਕਚਲ ਕੇ ਪਾ ਦੇਵਾਂਗੇ ਤੇ ਇਹਨੂੰ ਹੁਣ ਆਪਾਂ ਹਜੇ ਵੀ ਮਤਲਬ ਬੰਦ ਨਹੀਂ ਕਰਨਾ, ਕੁੱਕਰ ਦਾ ਢੱਕਣ ਜਿਹੜਾ ਆ ਬੰਦ ਨਹੀਂ ਕਰਨਾ ਆਪਾਂ ਨੇ, ਫਿਰ ਉਹਦੇ ਵਿੱਚ ਹੁਮਸ ਜਿਹਾ ਬਣ ਜਾਂਦਾ ਏ। ਇਹਨੂੰ ਆਪਾਂ ਖੁੱਲਾ ਹੀ ਰਝਾਣਾ ਏ। ਹੁਣ ਆਪਾਂ ਸੇਕ ਇੱਥੇ ਮੀਡੀਅਮ ਕਰ ਦਿੱਤਾ ਏ। ਮੀਡੀਅਮ ਸੇਕ ਦੇ ਉੱਤੇ ਸਾਗ ਨੂੰ ਆਪਾਂ ਵੀਹ ਪੱਚੀ ਮਿੰਟ ਏਦਾਂ ਖੁੱਲਾ ਹੀ ਰਝਾਵਾਂਗੇ।
ਇੱਥੇ ਦੇਖੋ, ਮੀਡੀਅਮ ਸੇਕ ਦੇ ਉੱਤੇ ਸਾਗ ਨੂੰ ਪੱਕਦੇ ਹੋਏ ਵੀਹ ਪੱਚੀ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਇੱਥੇ ਦੇਖੋ ਪਾਣੀ ਚੈੱਕ ਕਰ ਲੈਣਾ ਹੈ ਤੁਸੀਂ ਜਦੋਂ ਵੀ ਢੱਕਣ ਬੰਦ ਕਰਨਾ ਕੁੱਕਰ ਦਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਹੈਗਾ ਆ, ਠੀਕ ਹੈ ਮਤਲਬ ਕਿ ਪਾਣੀ। ਤੇ ਜੇ ਤੁਹਾਨੂੰ ਘੱਟ ਲੱਗਦਾ ਹੈ ਤਾਂ ਤੁਸੀਂ ਗਰਮ ਕਰਕੇ ਇਹਦੇ ਵਿੱਚ ਗਲਾਸ ਪਾਣੀ ਦਾ ਜਿਹੜਾ ਆ ਪਾ ਸਕਦੇ ਹੋ। ਆਪਣੇ ਕੋਲੇ ਜਿਹੜਾ ਸਾਗ ਦੇ ਵਿੱਚ ਪਾਣੀ ਸਹੀ ਆ। ਤੇ ਇੱਥੇ ਆਪਾਂ ਹੁਣ ਢੱਕਣ ਕਰ ਦੇਵਾਂਗੇ ਜੀ ਬੰਦ। ਸੇਕ ਆਪਾਂ ਮੀਡੀਅਮ ਹੀ ਰਹਿਣ ਦੇਵਾਂਗੇ। ਮੀਡੀਅਮ ਸੇਕ ਦੇ ਉੱਤੇ ਆਪਾਂ ਸਾਗ ਨੂੰ ਪੌਣਾ ਘੰਟਾ ਪਕਾਵਾਂਗੇ, ਮਤਲਬ ਕਿ ਪੰਤਾਲੀ ਮਿੰਟ ਜਿਹੜਾ ਆ ਆਪਾਂ ਇਹਨੂੰ ਪੱਕੀ ਜਾਣ ਦੇਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਢੱਕਣ ਖੋਲਾਂਗੇ ਕੁੱਕਰ ਦਾ, ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਸਾਗ ਨੂੰ ਰਿੱਝਦੇ ਹੋਏ ਪੂਰਾ ਪੌਣਾ ਘੰਟਾ ਹੋ ਗਿਆ ਸੀ, ਪੰਜ ਚਾਰ ਮਿੰਟ ਉੱਪਰ ਹੀ ਹੋ ਗਏ ਸੀ ਤੇ ਮੈਂ ਗੈਸ ਬੰਦ ਕਰ ਦਿੱਤਾ ਸੀਗਾ ਤੇ ਭਾਫ ਵਿੱਚ ਹੀ ਛੱਡਤੀ ਸੀ। ਭਾਫ ਆਪਣੇ ਆਪ ਨਿਕਲ ਚੁੱਕੀ ਹੈ ਤੇ ਹੁਣ ਆਪਾਂ ਢੱਕਣ ਖੋਲ ਕੇ ਚੈੱਕ ਕਰ ਲੈਂਦੇ ਆ।
ਦੇਖੋ, ਇੱਥੇ ਨਾ ਆਪਾਂ ਨੇ ਪਾਣੀ ਚੈੱਕ ਕਰਨਾ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੁੱਕ ਚੁੱਕਿਆ ਹੈ। ਹੁਣ ਸਾਗ ਜਿਹੜਾ ਹੈ ਘੋਟਣ ਦੇ ਲਾਇਕ ਹੋ ਗਿਆ ਹੈ। ਅਗਰ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਪਾਣੀ ਹੈਗਾ ਹੈ, ਤਾਂ ਤੁਸੀਂ ਇਹਨੂੰ ਪੰਜ ਸੱਤ ਮਿੰਟ, ਦਸ ਮਿੰਟ ਖੁੱਲ੍ਹਾ ਰਝਾ ਕੇ ਜਿਹੜਾ ਇਹਦਾ ਪਾਣੀ ਹੈ ਸੁਕਾ ਸਕਦੇ ਹੋ। ਜੇ ਤੁਸੀਂ ਪਾਣੀ ਸੁਕਾ ਕੇ ਘੋਟੋਗੇ, ਸਾਗ ਬਹੁਤ ਵਧੀਆ ਮੁਲਾਇਮ ਘੋਟ ਕੇ ਤਿਆਰ ਹੁੰਦਾ ਹੈ। ਕੋਈ ਹੈਂਡੀ ਬਲੈਂਡਰ ਦੀ ਜ਼ਰੂਰਤ ਨਹੀਂ ਪੈਂਦੀ ਇਹਨੂੰ ਘੋਟਣ ਦੇ ਲਈ। ਘੋਟਣੇ ਦੇ ਨਾਲ ਹੀ ਸਾਗ ਜਿਹੜਾ ਆ ਵਧੀਆ ਘੁੱਟ ਜਾਂਦਾ ਹੈ। ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਦੇਰ ਘੋਟਣਾ ਜਿਹੜਾ ਆ ਚਲਾ ਲਾਂਗੇ, ਬਸ ਇੱਕ ਮਿੰਟ ਥੋੜ੍ਹਾ ਜਿਹਾ ਇਹਨੂੰ ਮਿਕਸ ਜਿਹਾ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ। ਉਧਰ ਆਪਾਂ ਸਾਗ ਘੋਟ ਲੈਂਦੇ ਆ ਤੇ ਇੱਧਰ ਆਪਾਂ ਨੇ ਸਾਗ ਦੇ ਵਿੱਚ ਪਾਉਣ ਦੇ ਲਈ ਪਾਣੀ ਜਿਹੜਾ ਰੱਖ ਦਿੱਤਾ, ਜਿਹੜਾ ਆਪਾਂ ਨੇ ਆਲਣ ਤੋਂ ਬਾਅਦ ਪਾਉਣਾ ਹੈ। ਦੇਖੋ, ਇਸ ਤਰ੍ਹਾਂ ਨਾ ਮੈਂ ਇੱਕ ਵੇਸਟ ਜਿਹਾ ਕੱਪੜਾ ਜਿਹੜਾ ਹੈ ਪੈਰਾਂ ਦੇ ਕੋਲ ਲਗਾ ਲਿਆ ਏ ਤੇ ਹੁਣ ਆਪਾਂ ਸਾਗ ਨੂੰ ਘੋਟ ਲਵਾਂਗੇ। ਪਹਿਲਾਂ ਆਪਾਂ ਇਦਾਂ ਹੀ ਘੋਟਣਾ ਚਲਾਉਣਾ ਏ। ਦੇਖੋ, ਆਪਾਂ ਇੱਕ ਮਿੰਟ ਇਹਦੇ 'ਚ ਘੋਟਣਾ ਇਦਾਂ ਹੀ ਚਲਾ ਲਿਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲਣ। ਆਲਣ ਆ ਮੇਰੇ ਕੋਲ ਦੇਖੋ ਵੱਡਾ ਚਮਚ ਆ, ਪਹਿਲਾਂ ਆਪਾਂ ਦੋ ਚਮਚ ਪਾ ਲਵਾਂਗੇ ਕਿਉਂਕਿ ਸਾਗ ਥੋੜਾ ਹੈ, ਉਹਦੇ ਹਿਸਾਬ ਦੇ ਨਾਲ ਆਪਾਂ ਆਲਣ ਪਾਵਾਂਗੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੋਟ ਲਵਾਂਗੇ। ਇਹਦੇ ਵਿੱਚ ਨਾ ਗੱਠਾਂ ਜਿਹੀਆਂ ਨਹੀਂ ਬਣਨੀਆਂ ਚਾਹੀਦੀਆਂ। ਜੇ ਤੁਸੀਂ ਸਾਗ ਦੇ ਵਿੱਚ ਪਾਣੀ ਹੋਊਗਾ ਫਿਰ ਆਲਣ ਦੀਆਂ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ। ਜੇ ਤੁਸੀਂ ਪਾਣੀ ਸੁਕਾ ਕੇ ਘੋਟੋਗੇ, ਇੱਕ ਤਾਂ ਇਹ ਮੁਲਾਇਮ ਘੁੱਟ ਕੇ ਤਿਆਰ ਹੋਊਗਾ ਤੇ ਨਾਲ ਇਹਦੇ ਵਿੱਚ ਜਿਹੜੀਆਂ ਆਲਣ ਦੀਆਂ ਗੰਢਾਂ ਜਿਹੀਆਂ ਹੋ ਜਾਂਦੀਆਂ ਨੇ ਉਹ ਨਹੀਂ ਬਣਨਗੀਆਂ ਆਟੇ ਦੀਆਂ, ਤੇ ਬਹੁਤ ਵਧੀਆ ਸਾਗ ਬਣਦਾ ਹੈ ਜੀ। ਦੋ ਚਮਚ ਆਪਾਂ ਪਹਿਲਾਂ ਪਾਏ ਸੀ ਤੇ ਦੋ ਚਮਚ ਆਪਾਂ ਹੁਣ ਪਾ ਦਾਂਗੇ। ਮੈਨੂੰ ਆਲਣ ਥੋੜਾ ਘੱਟ ਲੱਗ ਰਿਹਾ ਸੀ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਘੋਟ ਲਵਾਂਗੇ। ਦੇਖੋ, ਬਹੁਤ ਵਧੀਆ ਘੁੱਟ ਜਾਂਦਾ ਇਸ ਤਰ੍ਹਾਂ ਸਾਗ, ਬਹੁਤਾ ਜ਼ੋਰ ਵੀ ਨਹੀਂ ਲੱਗਦਾ ਹੈਗਾ ਸਾਗ ਘੋਟਣ ਦੇ ਲਈ। ਤੁਸੀਂ ਦੇਖ ਸਕਦੇ ਹੋ ਸਾਗ ਜਿਹੜਾ ਆ ਮੁਲਾਇਮ ਹੋ ਚੁੱਕਿਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਾਣੀ। ਇੱਥੇ ਪਾਣੀ ਦੇਖੋ ਆਪਾਂ ਨੇ ਉਬਾਲਿਆ ਹੋਇਆ ਲੈਣਾ ਹੈ, ਠੰਡਾ ਜਾਂ ਕੋਸਾ ਪਾਣੀ ਨਹੀਂ ਲੈਣਾ, ਬਿਲਕੁਲ ਉਬਲਿਆ ਹੋਇਆ ਪਾਣੀ ਲੈਣਾ ਹੈ। ਪਾਣੀ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਮਿਲਾ ਦੇਵਾਂਗੇ। ਇਹ ਦੇਖੋ, ਜਿਹੜਾ ਸਾਈਡਾਂ ਤੇ ਲੱਗਿਆ ਹੋਇਆ ਏ, ਇਹਨੂੰ ਵੀ ਆਪਾਂ ਇਦਾਂ ਹੀ ਉਤਾਰ ਲਵਾਂਗੇ ਤੇ ਇਹਦੇ ਵਿੱਚ ਮਿਕਸ ਕਰ ਲਵਾਂਗੇ। ਪਾਣੀ ਹੁਣ ਇੱਥੇ ਤੁਸੀਂ ਦੇਖ ਕੇ ਪਾ ਲੈਣਾ ਆ, ਕਿਉਂਕਿ ਜਦੋਂ ਆਪਾਂ ਨੇ ਆਲਣ ਨੂੰ ਪਕਾਉਣਾ ਏ ਉਦੋਂ ਥੋੜਾ ਜਿਹਾ ਸਾਗ ਨੇ ਗਾੜਾ ਹੋ ਜਾਣਾ। ਵੈਸੇ ਜਿਹੜਾ ਅੱਜ ਕੱਲ੍ਹ ਦਾ ਸਾਗ ਹੁੰਦਾ ਏ, ਵੈਸੇ ਅੱਜ ਕੱਲ੍ਹ ਦਾ ਵੀ ਜਾਂ ਸਰਦੀਆਂ ਵਾਲਾ ਵੀ, ਸਾਡੇ ਘਰੇ ਥੋੜਾ ਪਤਲਾ ਖਾਣਾ ਹੀ ਪਸੰਦ ਕਰਦੇ ਆ। ਤੇ ਬਾਕੀ ਤੁਸੀਂ ਦੇਖ ਕੇ ਹੈ ਨਾ ਪਾ ਲਿਓ। ਕਈ ਕਹਿ ਦਿੰਦੇ ਆ ਤੁਸੀਂ ਜ਼ਿਆਦਾ ਹੀ ਪਤਲਾ ਕਰਤਾ ਜਾਂ ਹੈ ਨਾ ਕਮੈਂਟ ਕਰਦੇ ਨੇ ਲੋਕੀ, ਤੇ ਸੋ ਉਹਨਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸਾਡੇ ਘਰੇ ਸਾਗ ਜਿਹੜਾ ਆ ਥੋੜਾ ਪਤਲਾ ਹੀ ਖਾਂਦੇ ਆ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਸਾਗ ਕਿੰਨਾ ਵਧੀਆ ਘੁੱਟ ਕੇ ਤਿਆਰ ਹੋਇਆ ਏ। ਕੋਈ ਜ਼ੋਰ ਨਹੀਂ ਲੱਗਦਾ, ਕੋਈ ਹੈਂਡੀ ਬਲੈਂਡਰ ਨਾਲ ਘੋਟਣ ਦੀ ਲੋੜ ਨਹੀਂ। ਇਸ ਤਰ੍ਹਾਂ ਤੁਸੀਂ ਸਾਗ ਬਣਾਇਆ ਕਰੋ। ਤੇ ਅਸੀਂ ਇਹਦੇ ਵਿੱਚ ਪਾਣੀ ਥੋੜਾ ਜਿਹਾ ਹੋਰ ਪਾਵਾਂਗੇ ਕਿਉਂਕਿ ਆਲਣ ਵੀ ਪਕਾਉਣਾ ਹੈ ਆਪਾਂ ਨੇ ਪੰਦਰਾਂ ਵੀਹ ਮਿੰਟ।
ਤੇ ਇਹਨੂੰ ਉਸੇ ਤਰੀਕੇ ਦੇ ਨਾਲ ਮੈਂ ਮਿਕਸ ਕਰ ਦਵਾਂਗੀ। ਪਾਣੀ ਇਹਦੇ ਵਿੱਚ ਜਿੰਨਾ ਕੁ ਪਾਣਾ ਸੀਗਾ ਓਨਾ ਕੁ ਪਾ ਦਿੱਤਾ ਏ ਤੇ ਹੁਣ ਆਪਾਂ ਆਲਣ ਨੂੰ ਪਕਾਵਾਂਗੇ। ਲੋ ਜੀ, ਆਪਾਂ ਨੇ ਸਾਗ ਜਿਹੜਾ ਆ ਗੈਸ ਦੇ ਉੱਤੇ ਰੱਖ ਦਿੱਤਾ ਏ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਲਣ ਪਾਇਆ ਸੀ ਉਹਨੂੰ ਪਕਾਵਾਂਗੇ। ਆਲਣ ਆਪਾਂ ਨੇ ਵੀਹ ਮਿੰਟ ਪਕਾਣਾ ਹੈ ਘੱਟੋ ਘੱਟ, ਠੀਕ ਹੈ ਜੀ। ਆਲਣ ਚੰਗੀ ਤਰ੍ਹਾਂ ਪੱਕਿਆ ਹੋਣਾ ਚਾਹੀਦਾ ਹੈ। ਇਦਾਂ ਆਪਾਂ ਸਾਗ ਜਿਹੜਾ ਇਹ ਢੱਕ ਦੇਵਾਂਗੇ ਤੇ ਸੇਕ ਜਿਹੜਾ ਇਹ ਹਾਈ ਟੂ ਮੀਡੀਅਮ ਕਰ ਦੇਵਾਂਗੇ। ਹਾਈ ਟੂ ਮੀਡੀਅਮ ਸੇਕ ਦੇ ਉੱਤੇ ਵੀਹ ਮਿੰਟ ਆਪਾਂ ਆਲਣ ਨੂੰ ਪੱਕੀ ਜਾਣ ਦੇਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਸਾਗ ਦਿਖਾਉਂਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਵੀਹ ਮਿੰਟ ਹੋ ਗਏ ਆਲਣ ਨੂੰ ਪੱਕਦੇ ਹੋਏ। ਆਲਣ ਚੰਗੀ ਤਰ੍ਹਾਂ ਦੇ ਨਾਲ ਸਾਗ ਦੇ ਵਿੱਚ ਪੱਕ ਚੁੱਕਿਆ ਏ। ਸਾਗ ਦੇਖੋ ਪਹਿਲਾਂ ਨਾਲੋਂ ਕਿੰਨਾ ਗਾੜਾ ਹੋ ਗਿਆ। ਜਦੋਂ ਆਪਾਂ ਨੇ ਪਾਣੀ ਪਾਇਆ ਸੀ ਉਦੋਂ ਇਹ ਪਤਲਾ ਲੱਗਦਾ ਸੀਗਾ। ਤੇ ਇਸ ਤਰ੍ਹਾਂ ਤੁਸੀਂ ਦੇਖ ਕੇ ਪਹਿਲਾਂ ਪਾਣੀ ਜਿਹੜਾ ਹੈ ਆਲਣ ਤੋਂ ਪਹਿਲਾਂ ਪਾ ਲੈਣਾ ਹੈ, ਫਿਰ ਆਲਣ ਪਕਾ ਲੈਣਾ ਚੰਗੀ ਤਰ੍ਹਾਂ ਦੇ ਨਾਲ। ਮੈਂ ਹੁਣ ਤੁਹਾਨੂੰ ਸਾਗ ਕੜਛੀ ਨਾਲ ਦਿਖਾਨੀ ਆ। ਇਹ ਲੋ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਮਲਾਈ ਵਰਗਾ ਸਾਗ ਆਪਾਂ ਨੇ ਬਣਾ ਲਿਆ। ਆਪਣਾ ਜਾਂਦੀ ਵਾਰ ਦਾ ਜਿਹੜਾ ਸਾਗ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਤੇ ਤੁਸੀਂ ਵੀ ਜ਼ਰੂਰ ਬਣਾਉਣਾ, ਜਿਨ੍ਹਾਂ ਨੇ ਬਣਾ ਲਿਆ ਠੀਕ ਹੈ, ਜਿਨ੍ਹਾਂ ਨੇ ਨਹੀਂ ਬਣਾਇਆ ਜਾਂਦੀ ਵਾਰ ਦਾ ਸਾਗ ਉਹ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਮੇਰੀਆਂ ਭੈਣਾਂ। ਬਹੁਤ ਵਧੀਆ ਸਾਗ ਬਣ ਕੇ ਤਿਆਰ ਹੋਊਗਾ ਜੀ, ਬਿਲਕੁਲ ਮਲਾਈ ਵਾਂਗ ਘੁੱਟ ਕੇ ਤਿਆਰ ਹੋਊਗਾ। ਤੇ ਆਪਾਂ ਹੁਣ ਇੱਥੇ ਗੈਸ ਕਰ ਦਿੰਨੇ ਆ ਬੰਦ। ਤੇ ਤੁਹਾਨੂੰ ਮੇਰਾ ਸਾਗ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।